ਜਿਹੜਾ ਵਿਅਕਤੀ ਚੁਣਾਵ ਲੜ ਰਿਹਾ ਹੋਵੇ, ਉਹਨੂੰ ਵਿੱਚ ਚੁਣਾਵ ਦੇ ਤੁਸੀਂ ਵਿਜੀਲੈਂਸ ਦਾ ਸੰਮਣ ਕਰੋ, ਇਹ ਗੱਲ ਸਮਝ ਨਹੀਂ ਆਉਂਦੀ ਕਿਸੇ ਨੂੰ ਦੇਸ਼ ਦੇ ਅੰਦਰ। ਆਲਰੇਡੀ ਇਸ ਤੋਂ ਪਹਿਲਾਂ ਤੁਸੀਂ ਦੋ ਵਾਰੀ ਵਿਜੀਲੈਂਸ ਉਹਨਾਂ ਨੂੰ ਬੁਲਾ ਚੁੱਕੀ ਹੈ, ਮੁਕੱਦਮੇ ਦਰਜ ਕਰ ਚੁੱਕੀ ਹੈ, ਲੇਕਿਨ ਚੁਣਾਵ ਦੇ ਅੰਦਰ ਬੁਲਾਉਣ ਦਾ ਕੀ ਮਕਸਦ ਹੋਇਆ? ਜਾਣ ਬੁੱਝ ਕੇ ਇਹ ਡਰ ਦੀ ਔਰ ਭੈ ਦੀ ਰਾਜਨੀਤੀ ਆਮ ਆਦਮੀ ਪਾਰਟੀ ਕਰਨਾ ਚਾਹੁੰਦੀ ਹੈ। ਔਰ ਇਸ ਜਿਹੜੀ ਉਹਨਾਂ ਨੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਹੈ, ਇਸ ਗੱਲ ਤੋਂ ਇਹ ਸਪਸ਼ਟ ਹੁੰਦੀ ਹੈ ਕਿ ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ ਸਾਹਿਬ, ਦੋਨੋਂ ਹੀ ਮੁੱਖ ਮੰਤਰੀ ਸਾਹਿਬ, ਸਾਬਕਾ ਮੁੱਖ ਮੰਤਰੀ ਦਿੱਲੀ ਵਾਲੇ ਤੇ ਮੌਜੂਦਾ ਮੁੱਖ ਮੰਤਰੀ ਸਾਹਿਬ ਬੁਖਲਾਹਟ ਦੇ ਵਿੱਚ ਆ ਚੁੱਕੇ ਨੇ। ਬਿੱਲੀ ਥੈਲੇ ਚੋਂ ਬਾਹਰ ਆ ਗਈ ਹੈ ਔਰ ਇਹ ਬੁਖਲਾਹਟ ਦੀ ਨਿਸ਼ਾਨੀ ਹੈ ਜਦੋਂ ਬੰਦਾ ਥਾਣੇ, ਕੋਰਟ ਕਚਹਿਰੀ ਔਰ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਰਚ ਰਿਹਾ ਹੋਵੇ। ਇਸੇ ਤਰ੍ਹਾਂ ਦੇ ਕਈ ਘਟਨਾਕ੍ਰਮ ਪਹਿਲਾਂ ਵੀ ਸਾਹਮਣੇ ਆਏ ਹੈ। ਚੁਣਾਵ ਦੇ ਦਰਮਿਆਨ ਕਈ ਸਾਥੀਆਂ ਤੇ ਪੁਲਿਸ ਨੇ ਮੁਕੱਦਮੇ ਵੀ ਦਰਜ ਕੀਤੇ। ਸੋ ਬਤੌਰ ਪਾਰਟੀ ਦਾ ਪ੍ਰਧਾਨ ਹੁੰਦੇ ਅੱਜ ਮੈਂ ਇੱਕ ਤਾਂ ਨਿਖੇਧੀ ਕਰਨ ਆਇਆ ਔਰ ਇਹ ਪੁੱਛਣ ਆਇਆ ਸਰਕਾਰ ਨੂੰ ਵੀ ਸਰਕਾਰ ਹੈ ਕਿ ਸਰਕਸ ਹੈ। ਮੈਨੂੰ ਤਾਂ ਲੱਗਦਾ ਕਿ ਇਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਅਸੀਂ ਕਰ ਕੀ ਰਹੇ ਹਾਂ ਔਰ ਕਰਾ ਕੌਣ ਰਿਹਾ ਹੈ, ਇਹਦੇ ਪਿੱਛੇ ਚੱਲ ਕੀ ਰਿਹਾ। ਜਿਵੇਂ ਸਰਕਸ 'ਚ ਹਰ ਪੰਦਰਾਂ ਮਿੰਟਾਂ ਬਾਅਦ ਨਵੀਂ ਆਈਟਮ ਪੇਸ਼ ਕੀਤੀ ਜਾਂਦੀ ਹੈ, ਉਸੇ ਤਰ੍ਹਾਂ ਦਾ ਮਾਹੌਲ ਅੱਜ ਪੰਜਾਬ ਦੇ ਅੰਦਰ ਚੱਲ ਰਿਹਾ ਹੈ। ਪੰਜਾਬ ਦੇ ਲੋਕ ਸਸਪੈਂਸ 'ਚ ਹੈ ਕਿ ਇਹ ਹੋ ਕੀ ਰਿਹਾ ਹੈ। ਸੋ ਮੈਂ ਸਮਝਦਾ ਕਿ ਇਹ ਬੁਖਲਾਹਟ ਦੀ ਨਿਸ਼ਾਨੀ ਹੈ, ਹਾਰ ਦੀ ਨਿਸ਼ਾਨੀ ਹੈ। ਇਹ ਗਲਤ ਹੋ ਰਿਹਾ ਜੋ ਕੁਝ ਵੀ ਹੋ ਰਿਹਾ। ਇਹਦੇ ਪਿੱਛੇ ਹੱਥ ਕਿਹਦਾ ਹੈ? ਦਿੱਲੀ ਵਾਲਿਆਂ ਦਾ ਹੱਥ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਹੱਥ ਹੈ। ਔਰ ਮੈਂ ਵਾਰਨਿੰਗ ਦੇਣਾ ਚਾਹੁੰਦਾ ਵਿਜੀਲੈਂਸ ਨੂੰ ਔਰ ਇਹ ਪੁਲਿਸ ਦੇ ਅਧਿਕਾਰੀਆਂ ਨੂੰ, ਸਦਾ ਕੰਮ ਇੱਕੋ ਜਿਹਾ ਨਹੀਂ ਰਹਿੰਦਾ, ਇਹ ਬਦਲਦਾ ਰਹਿੰਦਾ ਸਮਾਂ ਟਾਈਮ ਤੋਂ ਟਾਈਮ। ਸਾਢੇ ਤਿੰਨ ਸਾਲ ਬੀਤ ਚੁੱਕੇ ਹਨ। ਤਿੰਨ ਮਹੀਨੇ ਪਹਿਲਾਂ ਚੋਣ ਜਾਬਤਾ ਲੱਗ ਜਾਂਦਾ ਹੈ। ਅਗਲੀ ਮਾਰਚ ਦੋ ਹਜ਼ਾਰ ਸਤਾਈ ਨੂੰ ਦੁਬਾਰਾ ਚੁਣਾਵ ਆ ਜਾਣੇ ਔਰ ਜਿਹੜਾ ਰੋਲ ਤੁਸੀਂ ਅਦਾ ਕਰ ਰਹੇ ਹੋ ਪ੍ਰਸ਼ਾਸਨ ਦੇ ਕਹਿਣ ਤੇ, ਇਹ ਸਾਰੇ ਦਾ ਸਾਰਾ ਯਾਦ ਰੱਖਾਂਗੇ, ਇਹ ਭੁੱਲਿਆ ਨਹੀਂ ਜਾਏਗਾ।
ਤੁਸੀਂ ਕਿਸ ਤਰ੍ਹਾਂ ਬਿਲਕੁਲ ਹੱਥ ਠੋਕੂ ਹੋਈ ਵੀ ਹੈ ਪੁਲਿਸ ਤੇ ਵਿਜੀਲੈਂਸ, ਕਿ ਜੋ ਇਹਨਾਂ ਦਾ ਬੰਦਾ ਕਹਿ ਦਿੰਦਾ ਉਹਦੇ ਮੁਤਾਬਕ ਇਹ ਉਹਨਾਂ ਦੇ ਇਸ਼ਾਰਿਆਂ ਤੇ ਚੱਲਣ ਲੱਗ ਪੈਂਦੇ। ਪਹਿਲਾਂ ਵੀ ਇਸੇ ਤਰ੍ਹਾਂ ਕੀਤਾ, ਕਿੰਨੇ ਲੋਕਾਂ ਤੇ ਮੁਕੱਦਮੇ ਦਰਜ ਕੀਤੇ, ਕਿੰਨੇ ਲੋਕਾਂ ਨੂੰ ਜੇਲ੍ਹਾਂ ਭੇਜਿਆ, ਕੀ ਹੋਇਆ ਫੇਰ ਉਹਨਾਂ ਦਾ? ਸੋ ਇਹ ਸਰਾਸਰ ਜ਼ਿਆਦਤੀ ਤੇ ਸਰਾਸਰ ਮੈਂ ਸਮਝਦਾ ਕਿ ਇਹ ਧੱਕਾ ਕੀਤਾ ਗਿਆ ਹੈ ਜਿਹੜਾ ਸਾਡੇ ਉਮੀਦਵਾਰ ਨੂੰ ਸੰਮਨ ਜਾਰੀ ਕੀਤੇ ਗਏ ਹੈ। ਔਰ ਸੰਮਨ ਜਾਰੀ ਕਰਨੇ ਸੀ ਤਾਂ ਤੁਸੀਂ ਇਲੈਕਸ਼ਨਾਂ ਤੋਂ ਬਾਅਦ ਚ ਕਰ ਲੈਂਦੇ, ਪਹਿਲਾਂ ਕਰ ਲੈਂਦੇ। ਮਿਡਲ ਆਫ the election ਕੀ ਜ਼ਰੂਰਤ ਆ ਗਈ ਸੀ ਬਈ ਤੁਹਾਨੂੰ ਸੰਮਨ ਜਾਰੀ ਕਰਨ ਦੀ? ਡਰ ਸਤਾ ਰਿਹਾ ਨਾ ਕਿ ਕਾਂਗਰਸ ਪਾਰਟੀ ਜਿੱਤ ਰਹੀ ਹੈ, ਇਹ ਡਰ ਸਤਾ ਰਿਹਾ ਤੁਹਾਨੂੰ ਲੋਕਾਂ ਨੂੰ। ਔਰ ਮੈਂ ਇਹ ਗੁਜ਼ਾਰਿਸ਼ ਵੀ ਕਰਨਾ ਚਾਹਣਾ ਔਰ ਚੇਤਾਵਨੀ ਵੀ ਦੇਣਾ ਚਾਹਣਾ ਨਾਲ ਸਰਕਾਰ ਨੂੰ, ਨਾਲ ਪੁਲਿਸ ਦੇ ਆਲਾ ਅਧਿਕਾਰੀਆਂ ਨੂੰ ਜਿਹੜੇ ਕਠਪੁਤਲੀ ਦੀ ਤਰ੍ਹਾਂ ਨੱਚ ਰਹੇ। ਇਸ ਤਰ੍ਹਾਂ ਅਸੀਂ ਡਰ ਕੇ ਬੈਠਣ ਵਾਲੇ ਨਹੀਂ ਆ। ਕਾਂਗਰਸ ਪਾਰਟੀ ਦੇ ਕਿਸੇ ਵਿਅਕਤੀ ਨੂੰ, ਸਾਡੇ ਕੌਂਸਲਰ ਨੂੰ, ਸਾਡੇ ਉਮੀਦਵਾਰ ਨੂੰ, ਸਾਡੇ ਕਿਸੇ ਹੋਰ ਨਜ਼ਦੀਕੀ ਸਾਥੀ ਨੂੰ ਜੇ ਪੁਲਿਸ ਨੇ ਕਿਸੇ ਵੀ ਪ੍ਰਕਾਰ ਦੀ ਕੋਈ ਹਰਜ ਮਰਜ ਕਰਨ ਦੀ ਕੋਸ਼ਿਸ਼ ਕੀਤੀ ਤਾਂ ਚੁੱਪ ਨਹੀਂ ਬੈਠਾਂਗੇ, ਇੱਟ ਨਾਲ ਇੱਟ ਖੜਕਾ ਦਿਆਂਗੇ ਜੇ ਤੁਹਾਡੇ ਮਨ 'ਚ ਕੋਈ ਭੁਲੇਖਾ ਹੋਵੇ। ਪਰ ਨਾ ਹੀ ਕੋਈ ਪਰਚਿਆਂ ਤੋਂ ਡਰਨ ਵਾਲੀ ਹੈ ਕਾਂਗਰਸ ਪਾਰਟੀ। ਕੋਈ ਬੰਦਾ ਤਾਂ ਛੱਡਿਆ ਨਹੀਂ ਜਿਹਦੇ ਤੇ ਪਰਚਾ ਨਹੀਂ ਕੀਤਾ। ਸੋ ਜਿੰਨੇ ਮਰਜ਼ੀ ਤੁਸੀਂ ਪਰਚੇ ਕਰ ਲਓ, ਲੇਕਿਨ ਸਾਡੇ ਇਲੈਕਸ਼ਨ ਦੇ ਵਿੱਚ ਅਗਰ ਵਿਘਨ ਪਾਉਂਗੇ ਤਾਂ ਅਸੀਂ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਣਾ ਤੇ ਤੁਹਾਨੂੰ ਪੰਜਾਬ ਦੀ ਜਨਤਾ ਨੇ ਮਾਫ ਨਹੀਂ ਕਰਨਾ। ਇਹ ਗੱਲ ਜ਼ਰਾ ਧਿਆਨ ਨਾਲ ਸੁਣ ਲਓ। ਅੱਜ ਸਮੁੱਚੀ ਕਾਂਗਰਸ ਦੇ ਜ਼ਿਲ੍ਹੇ ਦੇ ਸਾਰੇ ਜਿਹੜੇ ਸਾਡੇ ਐਮਐਲਏ ਸਾਹਿਬ ਜਾਂ ਸਾਬਕ ਐਮਐਲਏ ਜਿਹੜੇ ਅੱਠ ਦੇ ਅੱਠ ਹਲਕਿਆਂ ਦੇ, ਉਹ ਅੱਜ ਅਸੀਂ ਇੱਥੇ ਬੈਠੇ ਹਾਂ ਤੇ ਇਹੀ ਕਹਿਣਾ ਹੈ ਕਿ ਕਾਂਗਰਸ ਪਾਰਟੀ ਸਾਡੇ ਕਿਸੇ ਵੀ ਵਿਅਕਤੀ ਜਾਂ ਸਾਡੇ ਉਮੀਦਵਾਰ ਦੇ ਖਿਲਾਫ ਅਗਰ ਤੁਸੀਂ ਇਹੋ ਜਿਹਾ ਕੰਮ ਕਰੋਗੇ, ਅਸੀਂ ਪਿੱਛੇ ਨਹੀਂ ਹਟਾਂਗੇ, ਲੜਾਈ ਲੜਾਂਗੇ ਤੇ ਇੱਟ ਨਾਲ ਇੱਟ ਖੜਕਾ ਦਿਆਂਗੇ। ਬਾਕੀ ਅੱਜ ਦੀ ਇਸ ਪ੍ਰੈਸ ਕਾਨਫਰੰਸ 'ਚ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਜਿਹੜੇ ਹਾਲਾਤ ਹੈ ਉਹਨਾਂ ਤੋਂ ਤੁਸੀਂ ਜਾਣ ਰਹੇ ਹੋ, ਤੁਸੀਂ ਦੇਖਿਆ ਸਾਰਾ ਕੁਝ।
ਇਹ ਸਾਰੀਆਂ ਜਿਹੜੀਆਂ, ਇਸੇ ਕਰਕੇ ਮੈਂ ਅੱਜ ਸਰਕਾਰ ਨੂੰ ਕਿਹਾ ਸਰਕਸ ਚੱਲ ਰਹੀ ਹੈ। ਕੱਲ ਮੈਂ ਬਠਿੰਡੇ ਗਿਆ ਸੀ, ਜਿਸ ਪ੍ਰਕਾਰ ਯੁੱਧ ਨਸ਼ਿਆਂ ਵਿਰੁੱਧ ਦੀ ਪੋਲ ਖੁੱਲੀ ਹੈ, ਐਸਐਚਓ ਡਰਾ ਰਿਹਾ, ਧਮਕਾ ਰਿਹਾ ਲੋਕਾਂ ਨੂੰ ਪੁਲਿਸ ਦਾ ਵੀ ਤੁਸੀਂ ਪ੍ਰੈਸ ਦੇ ਕੋਲ ਹੋ ਗਿਆ, ਜੇ ਤੁਸੀਂ ਸਰਕਾਰ ਦੀ ਖਬਰ ਓਵਰਡੋਜ਼ ਦੀ ਲਾਤੀ, ਜਿਹੜੇ ਲੋਕ ਮਰ ਰਹੇ ਹੈ, ਸਰਕਾਰ ਨੇ ਤੁਹਾਨੂੰ ਛੱਡਣਾ ਨਹੀਂ। ਮੈਂ ਫਿਰ ਇੱਕ ਹੋਰ ਘਟਨਾਕ੍ਰਮ, ਇਹ ਪੁਲਿਸ ਇਹ ਕੰਮ ਤਾਂ ਕਰ ਨਹੀਂ ਰਹੀ, ਪੁਲਿਸ ਆ ਕਰ ਰਹੀ ਹੈ ਵੀ ਸਿਆਸੀ ਲੋਕਾਂ ਨੂੰ ਕਿਵੇਂ ਫੜਨਾ ਹੈ। ਇਸੇ ਤਰ੍ਹਾਂ ਦਾ ਘਟਨਾਕ੍ਰਮ ਬਠਿੰਡੇ ਦਾ, ਇੱਕ ਮੁੰਡਾ ਚੱਕ ਲਿਆ ਸੀਆਈਏ ਨੇ, ਚੱਕ ਕੇ ਉਹਨੂੰ ਕਰੰਟ ਲਾਇਆ। ਇਹ ਆ ਗਿਆ ਵੀ ਉਹਨੇ ਕਰੰਟ ਲਾਇਆ, ਵਾਰੀ-ਵਾਰੀ ਉਹਨੂੰ ਝਟਕੇ ਵੱਜੇ। ਜਿਹੜੀ ਪੋਸਟਮਾਰਟਮ ਦੀ ਰਿਪੋਰਟ 'ਚ ਹੈ, ਨੌਜਵਾਨ ਮੁੰਡਾ ਤੇ ਸੀਆਈਏ ਵਾਲੇ ਚੱਕ ਕੇ ਬੰਦੇ ਨੂੰ ਸਿੱਟ ਗਏ ਉੱਥੇ ਹਸਪਤਾਲ 'ਚ। ਜਿਹੜਾ ਮੁੱਖ ਗਵਾਹ ਉਹ ਮਿਲ ਨਹੀਂ ਰਿਹਾ। ਪੁਲਿਸ ਨੇ ਪਰਚਾ ਦਰਜ ਕਰ ਲਿਆ ਤਿੰਨ ਬੰਦਿਆਂ ਤੇ, ਕਿਉਂਕਿ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਲੇਕਿਨ ਹਜੇ ਤੱਕ ਵੀ ਜਿਹੜਾ ਮੁਕੱਦਮਾ ਹੈ ਉਹ ਨਾਜ਼ੁਕ ਜਿਹਾ ਮੁਕੱਦਮਾ ਦਰਜ ਕੀਤਾ ਤਾਂ ਜੋ ਪੁਲਿਸ ਵਾਲਿਆਂ ਦੀ ਜ਼ਮਾਨਤ ਹੋ ਜੇ। ਪੁਲਿਸ ਵਾਲੇ ਨੇ ਟੌਰਚਰ ਕਰਕੇ ਬਿਨਾਂ ਮੁਕੱਦਮੇ ਤੋਂ, ਬਿਨਾਂ ਅਰਜ਼ੀ ਤੋਂ, ਬਿਨਾਂ ਐਪਲੀਕੇਸ਼ਨ ਤੋਂ ਉਹਨਾਂ ਨੂੰ ਮਾਰ ਮੁਕਾ। ਛੋਟੇ ਛੋਟੇ ਉਹਦੇ ਬੱਚੇ। ਇਹ ਭੁੱਚੋ ਦੀ ਘਟਨਾ ਹੈ, ਸਾਰਾ ਸ਼ਹਿਰ ਬੰਦ ਹੋਇਆ, ਇਹਦੇ ਤੇ ਕੋਈ ਪੁਸ਼ਟੀ ਨਹੀਂ ਹੈ। ਸੋ ਮੈਂ ਇਹੀ ਕਹਿਣ ਵਾਸਤੇ ਇੱਥੇ ਆਇਆ ਸੀ ਕਿ ਪੁਲਿਸ ਰਾਜ ਬਣ ਗਿਆ ਸਾਡਾ ਪੰਜਾਬ। ਸਮਾਂ ਆਉਣ ਤੇ ਕਮਿਸ਼ਨ ਬਣੇਗਾ ਔਰ ਕਮਿਸ਼ਨ ਬਣਾ ਕੇ ਜਿਨ੍ਹਾਂ ਲੋਕਾਂ ਤੇ ਮੁਕੱਦਮੇ ਨਜਾਇਜ਼ ਕੀਤੇ ਹੋਏ ਉਹ ਖਾਰਜ ਕਰਾਂਗੇ ਤੇ ਜਿਨ੍ਹਾਂ ਨੇ ਕੀਤੇ ਹੋਏ ਇਹ ਕਾਨੂੰਨ ਬਣਾਵਾਂਗੇ। ਜਿਹੜੀਆਂ ਪੁਲਿਸ ਦੇ ਵਿੱਚ ਰਿਫਾਰਮਸ ਲੈ ਕੇ ਆਉਣ ਵਾਲੀ ਗੱਲ ਹੈ, ਸਦੀਆਂ ਹੋ ਗਈਆਂ ਪੁਲਿਸ ਦੇ ਅੰਦਰ ਸਰਕਾਰਾਂ ਰਿਫਾਰਮਸ ਨਹੀਂ ਲੈ ਕੇ ਆਈਆਂ। ਜਿਹੜੇ ਵਿਅਕਤੀ ਸਰਕਾਰ ਬਰੀ ਕਰ ਦੇਗੀ ਕੋਰਟ, ਜਿਹੜੇ ਪੁਲਿਸ ਨੇ ਉਹਨੂੰ ਅੰਦਰ ਦਿੱਤਾ ਹੋਇਆ, ਓਨੇ ਸਾਲ ਉਹਦੀ ਨੌਕਰੀ ਕੱਟ ਲਿੱਤੀ ਜਾਏਗੀ ਤੇ ਉਹਦੀ ਤਨਖਾਹ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਹੋਏਗੀ ਕਿ ਤੂੰ ਵਿਅਕਤੀ ਬੰਦਾ ਨਜਾਇਜ਼ ਫੜਿਆ ਸੀ ਤੇ ਇਹ ਬੰਦੇ ਨੂੰ ਕੋਰਟ ਨੇ ਬਰੀ ਕਰਤਾ, ਇਸ ਕਰਕੇ ਹੁਣ ਤੇਰੇ ਤੇ ਕਾਰਵਾਈ ਕਰਦਿਆਂ ਕਿ ਤੂੰ ਗਲਤ ਮੁਕੱਦਮਾ ਦਰਜ ਕੀਤਾ ਸੀ ਤਾਂ ਤੇਰੀ ਨੌਕਰੀ ਇੰਨੇ ਸਾਲ ਕੱਟ ਲਈ ਗਈ ਹੈ ਤੇ ਦੂਜੀ ਗਲਤੀ ਤੇ ਉਹਨੂੰ ਡਿਸਮਿਸ। ਇਸ ਤਰ੍ਹਾਂ ਦੀਆਂ ਰਿਫਾਰਮਸ, ਇਹ ਮੈਂ ਨਹੀਂ ਕਹਿ ਰਿਹਾ, ਸਰਕਾਰ ਬਣਤੇ ਪੁਲਿਸ ਦੇ ਰਿਫਾਰਮਸ ਲੈ ਕੇ ਆਉਣਗੇ। ਇਹਨਾਂ ਦੀ ਤਾਕਤ ਘਟਾਉਣੀ ਪੈਣੀ ਹੈ। ਜਿੱਥੇ ਜਾਂਦੇ ਜੋ ਮਰਜ਼ੀ ਮੁਕੱਦਮਾ ਦਰਜ ਕਰ ਦਿੰਦੇ ਆ, ਕੋਈ ਪੁੱਛਣ ਵਾਲਾ ਹੀ ਨਹੀਂ ਇਹਨਾਂ ਲੋਕਾਂ ਨੂੰ।
ਔਰ ਕਮਿਸ਼ਨ ਬਿਠਾ ਕੇ ਸਾਰਿਆਂ ਦੇ ਪਰਚੇ ਖਾਰਜ ਕਰਕੇ ਇਹਨਾਂ ਤੇ ਕਾਰਵਾਈ। ਔਰ ਐਸੇ ਅਫਸਰ ਹੈਗੇ ਆ ਪੰਜਾਬ 'ਚ ਵਰਦੀਧਾਰੀ ਜਿਨ੍ਹਾਂ ਨੂੰ ਡਿਸਮਿਸ ਕਰਨ ਦੀ ਲੋੜ ਹੈ। ਇਹੋ ਜਿਹੇ ਇਹੋ ਜਿਹੇ ਪੰਜਾਹ ਡੀਐਸਪੀ ਹੈ, ਇਹੋ ਜਿਹੇ ਤੀਹ ਪੈਂਤੀ ਐਸਪੀ ਹੈ, ਇਹੋ ਜਿਹੇ ਪੰਜ ਸੱਤ ਹੋਰ ਵੱਡੇ ਆਲਾ ਅਫਸਰ ਹੈ ਜਿਨ੍ਹਾਂ ਨੂੰ ਸਰਕਾਰ ਆਉਣ ਤੇ ਪੰਜਾਬ ਦੀ ਵਿਧਾਨ ਸਭਾ 'ਚ ਡਿਸਮਿਸ ਕਰਨ ਦੀ ਲੋੜ ਹੈ, ਤਾਂ ਜੋ ਕੋਈ ਸਰਕਾਰ ਆਵੇ, ਚਾਹੇ ਕਾਂਗਰਸ ਦੀ ਆਵੇ, ਚਾਹੇ ਕਿਸੇ ਦੀ ਹੋਰ, ਕੋਈ ਕਿਸੇ ਤੇ ਧੱਕਾ ਸੇ ਰਾਸੀ ਨਾ ਕਰ ਸਕੇ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਆਪਣੀ ਗੱਲ ਨੂੰ ਸਮਾਪਤ ਕਰਾਂਗਾ।